ਸਤਿ ਸ਼੍ਰੀ ਅਕਾਲ ਜੀ, ਹੋਰ ਤੁਸੀਂ ਸਭ ਠੀਕ ਠਾਕ ਹੋ? ਤੇ ਅੱਜ ਇੱਕ ਹੋਰ ਵੀਡੀਓ ਦਿਖਾਉਣ ਜਾ ਰਹੇ ਹਾਂ। ਇਸ ਵੀਡੀਓ ਨੂੰ ਦੇਖਣ ਤੋਂ ਬਾਅਦ ਅਸੀਂ ਹਰ ਵਾਰੀ ਦੇਖਦੇ ਹਾਂ ਕਿ ਜਿਹੜੀ ਕੋਈ ਵੀਡੀਓ ਹੁੰਦੀ ਹੈ ਤਾਂ ਅਸੀਂ ਲੋਕਾਂ ਦੀ ਉਸ ਦੇ ਉੱਤੇ ਰਾਏ ਜ਼ਰੂਰ ਜਾਣਦੇ ਹਾਂ ਕਿ ਜਨਤਾ ਇਸ ਵੀਡੀਓ ਨੂੰ ਲੈ ਕੇ ਕੀ ਕਹਿਣਾ ਚਾਹੁੰਦੀ ਹੈ। ਹਾਲ ਦੇ ਵਿੱਚ ਅਸੀਂ ਇੱਕ ਵੀਡੀਓ ਦੇਖਿਓ, ਕਿਉਂਕਿ ਹੁਣ ਦੀ ਗੱਲ ਨਹੀਂ ਹੈਗੀ, ਦੇਖਿਆ ਜਾਂਦਾ ਕਿ ਇਹ ਕਾਫੀ ਸਮੇਂ ਤੋਂ ਚੱਲਦੀ ਆ ਰਹੀ ਹੈ ਕਿ ਜਦੋਂ ਘਰ ਦੇ ਵਿੱਚ ਕਿਸੇ ਦੀ ਡੈਥ ਹੋ ਜਾਂਦੀ ਹੈ ਤਾਂ ਜੇਕਰ ਇੱਕ ਦੀਵਾ ਜਗਾ ਕੇ ਉਸ ਦੇ ਉੱਪਰ ਕੋਈ ਦਾਬੜਾ ਜਾਂ ਕੋਈ ਤਸਲਾ ਮੁੱਧਾ ਮਾਰ ਕੇ ਰੱਖਦੀ ਹੈ ਤਾਂ ਸਵੇਰ ਨੂੰ ਅਸੀਂ ਚੱਕਿਆ ਤਾਂ ਜਿਹੜਾ ਘਰ ਦੇ ਵਿੱਚ ਉਹ ਵਿਅਕਤੀ ਮਰ ਜਾਂਦਾ, ਉਹ ਕਿਹੜੀ ਜੂਨੀ ਦੇ ਵਿੱਚ ਪੈ ਜਾਂਦਾ, ਉਸ ਦੀ ਪੈੜ ਉਸ ਤਸਲੇ ਦੇ ਨੀਚੇ ਆ ਜਾਂਦੀ ਹੈ। ਅਜਿਹਾ ਸੁਣਿਆ ਸੀ, ਮੈਂ ਵੀ ਬਹੁਤ ਵਾਰ ਸੁਣਿਆ ਸੀ। ਤਾਂ ਅੱਜ ਇੱਕ ਵੀਡੀਓ ਜਿਹੜੀ ਸਾਹਮਣੇ ਆਈ ਹੈ, ਸਕਰੀਨ ਤੇ ਦੇਖ ਸਕਦੇ ਹੋ ਕਿ ਇਹਨਾਂ ਦੇ ਘਰ ਦੇ ਵਿੱਚ ਇੱਕ ਬਜ਼ੁਰਗ ਬੇਬੇ ਜਿਹੜੀ ਕਿ ਚੜ੍ਹਾਈ ਕਰ ਜਾਂਦੀ ਹੈ, ਜਿਸ ਤੋਂ ਬਾਅਦ ਪਰਿਵਾਰ ਨੇ ਸੋਚਿਆ ਕਿਉਂ ਨਾ ਅਸੀਂ ਵੀ ਦੇਖ ਲਈਏ ਕਿ ਬੇਬੇ ਆਖਰ ਕਿਹੜੀ ਜੂਨੀ ਦੇ ਵਿੱਚ ਪੈ ਗਈ ਆ, ਜਿਹਦੇ ਚੱਲਦੇ ਉਹਨਾਂ ਨੇ ਜਿਵੇਂ ਇਹ ਜਿਹੜਾ ਰਿਵਾਜ ਆ ਕੀਤਾ ਜਾਂਦਾ ਉੱਦਾਂ ਕਰ ਲਿਆ ਜਾਂਦਾ। ਤਾਂ ਤਸਲੇ ਨੂੰ ਜਦੋਂ ਦੂਏ ਦਿਨ ਉੱਠ ਕੇ ਦੇਖਿਆ ਜਾਂਦਾ ਤਾਂ ਦੇਖਿਆ ਜਾਂਦਾ ਕਿ ਉਸਦੇ ਵਿੱਚ ਜਿਹੜੀ ਇੱਕ ਪੈੜ ਜਿਹੀ ਬਣਦੀ ਨਜ਼ਰ ਆਈ ਆ, ਜਿਸ ਨੂੰ ਲੈ ਕੇ ਜਦੋਂ ਉਹਨਾਂ ਦੇ ਪਰਿਵਾਰਕ ਮੈਂਬਰ ਆਉਂਦੇ ਨੇ ਤਾਂ ਦੱਸਦੇ ਨੇ ਕਿ ਦੇਖੋ ਵੀ ਜਿਹੜੀ ਬੇਬੇ ਚੜ੍ਹਾਈ ਕਰ ਗਈ ਸੀ ਉਹ ਜਿਹੜੀ ਕਿ ਜੂਨੀ ਦੇ ਵਿੱਚ ਪੈ ਗਈ ਆ, ਉਸਦੀ ਪੈੜ ਬਣ ਗਈ, ਇੱਕ ਅੰਗੂਠਾ ਬਣਿਆ ਹੋਇਆ, ਇੱਕ ਪੈਰ ਦਾ ਨਿਸ਼ਾਨ ਬਣਿਆ ਹੋਇਆ। ਇਸ ਤੋਂ ਅੰਦਾਜ਼ਾ ਲਗਾਇਆ ਕਿ ਜਿਹੜੀ ਉਹਨਾਂ ਦੀ ਬੇਬੇ, ਬਜ਼ੁਰਗ ਬੇਬੇ ਸੀ, ਉਹ ਅਗਲੀ ਜੂਨੀ ਵੀ ਇਨਸਾਨ ਦੀ ਜੂਨੀ ਦੇ ਵਿੱਚ ਪੈ ਗਈ ਆ। ਸੋ ਚਿੰਤਾ ਤੋਂ ਜਿਹੜੇ ਕਹਿੰਦੇ ਤੁਸੀਂ ਮੁਕਤ ਹੋ ਜਾਓ। ਪਰ ਕੀ ਇਹ ਸੱਚੀ ਗੱਲ ਹੈ? ਕਿਉਂਕਿ ਜਿਹੜਾ ਇਨਸਾਨ ਇੱਕ ਵਾਰ ਦੁਨੀਆ ਦੇ ਉੱਤੋਂ ਚਲਿਆ ਗਿਆ, ਉਸ ਦਾ ਅਸੀਂ ਕਿਵੇਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਉਹ ਕਿਹੜੀ ਜੂਨੀ ਦੇ ਵਿੱਚ ਪੈ ਚੁੱਕਿਆ? ਕੀ ਇਹ ਮਨਘੜਤ ਕਹਾਣੀਆਂ ਨੇ ਜਾਂ ਫਿਰ ਸਾਡੇ ਮਨ ਦਾ ਵਹਿਮ ਹੈ? ਕੀ ਅਜਿਹਾ ਸੱਚਮੁੱਚ ਹੀ ਹੁੰਦਾ? ਜੇਕਰ ਕਿਸੇ ਨੇ ਅਜਿਹਾ ਕਦੇ ਵੀ ਆਪਣੇ ਘਰ ਦੇ ਵਿੱਚ ਕੀਤਾ ਹੋਵੇ ਤਾਂ ਉਹ ਜ਼ਰੂਰ ਦੱਸਿਓ ਕਿ ਇਸ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਹੈ ਕਿ ਜਿਹੜਾ ਇਨਸਾਨ ਘਰ ਦੇ ਵਿੱਚੋਂ ਚਲਾ ਗਿਆ, ਜਦੋਂ ਅਸੀਂ ਉਸ ਦੀ ਦੇਖਦੇ ਹਾਂ ਕਿ ਵਾਕਈ ਉਹ ਪੈੜ ਬਣ ਗਈ ਆ ਤਾਂ ਪਤਾ ਲੱਗ ਜਾਂਦਾ, ਅਸੀਂ ਅੰਦਾਜ਼ਾ ਲਗਾ ਲੈਂਦੇ ਹਾਂ ਕਿ ਉਹ ਇਨਸਾਨ ਦੀ ਜੂਨੀ 'ਚ ਪੈ ਗਿਆ ਭਾਈ ਜਾਂ ਫਿਰ ਕਿਹੜੀ ਜੂਨੀ ਦੇ ਵਿੱਚ ਪੈ ਗਿਆ। ਅਜਿਹੇ ਅੰਦਾਜ਼ੇ ਜਿਹੜੇ ਇਸ ਗੱਲਾਂ ਤੋਂ ਲਗਾਏ ਜਾਂਦੇ ਨੇ। ਫਿਰ ਜਦੋਂ ਅਸੀਂ ਇਸ ਖਬਰ ਦੇ ਜਦੋਂ ਵੀਡੀਓ ਵਾਇਰਲ ਹੋਈ, ਅਸੀਂ ਇੱਕ ਕਮੈਂਟ ਪੜ੍ਹਿਆ ਤਾਂ ਉਸ ਦੇ ਵਿੱਚ ਕਮੈਂਟ ਹਾਲਾਂਕਿ ਥੋੜ੍ਹਾ ਹਾਸੋਹੀਨ ਜ਼ਰੂਰ ਹੈ, ਕਿ ਉਸ ਦੇ ਵਿੱਚ ਲਿਖਿਆ ਕਿ ਜੇ ਮੰਨ ਲਓ ਕਿ ਇਸ ਤਸਲੇ ਦੇ ਨੀਚੇ ਜੇਕਰ ਉਹੀ ਪੈੜ ਜਿਹੜੀ ਕਿ ਹੁਣ ਇਨਸਾਨ ਦੀ ਪੈੜ ਬਣੀ ਹੋਈ ਆ, ਉਹਦੀ ਥਾਂ ਤੇ ਕੋਈ ਸੱਪ ਦੀ ਪੈੜ ਬਣੀ ਹੁੰਦੀ ਤਾਂ ਫਿਰ ਤੁਸੀਂ ਕੀ ਕਹਿੰਦੇ ਕਿ ਤੁਹਾਡੀ ਜਿਹੜੀ ਬੇਬੇ ਆ ਉਹ ਸੱਪ ਬਣ ਗਈ ਆ? ਤਾਂ ਜੇਕਰ ਮੰਨ ਲਓ ਕਿ ਉਹ ਸੱਪ ਬਣ ਕੇ ਘਰੇ ਆਉਂਦੀ, ਕੀ ਅਸੀਂ ਬਚਾਅ ਦੇ ਵਾਸਤੇ ਉਸ ਸੱਪ ਨੂੰ ਨਹੀਂ ਮਾਰਾਂਗੇ? ਇੱਕ ਸਵਾਲ ਹੈ। ਤੁਸੀਂ ਇਹ ਨਾ ਸੋਚੋ ਕਿ ਅਸੀਂ ਕਿਸੇ ਦੀ ਗੱਲ ਨੂੰ ਲੈ ਕੇ ਕਮੈਂਟ ਕਰ ਰਹੇ ਹਾਂ ਜਾਂ ਅਸੀਂ ਕਿਸੇ ਬਾਰੇ ਕੋਈ ਗਲਤ ਕਹਿ ਰਹੇ ਹਾਂ। ਅਸੀਂ ਜੋ ਸੋਚਦੇ ਹਾਂ ਜਾਂ ਜੋ ਲੋਕ ਕਹਿੰਦੇ ਨੇ, ਕਮੈਂਟ ਕਰਦੇ ਨੇ, ਉਸ ਦੇ ਆਧਾਰ ਤੇ ਅਸੀਂ ਗੱਲਬਾਤ ਕਰਦੇ ਹਾਂ। ਕਿਉਂਕਿ ਕਮੈਂਟ ਦੇ ਵਿੱਚ ਇਹੀ ਗੱਲ ਕਹੀ ਹੈ ਕਿ ਮੰਨ ਲਓ ਵੀ ਜੇ ਸੱਪ ਦੀ ਪੈੜ ਹੁੰਦੀ, ਸੱਪ ਤੁਹਾਡੇ ਘਰ ਆ ਜਾਂਦਾ ਤਾਂ ਤੁਸੀਂ ਆਪਣੇ ਬਚਾਅ ਦੇ, ਕਿਉਂਕਿ ਆਪਣੇ ਘਰ ਦੇ ਵਿੱਚ ਕੋਈ ਸੱਪ ਆ ਜਾਏ, ਕੋਈ ਅਜਿਹਾ ਜਾਨਵਰ ਜ਼ਹਿਰੀਲਾ ਆ ਜਾਏ, ਤਾਂ ਆਪਣੇ ਆਪਣੇ ਬਚਾਅ ਦੇ ਵਾਸਤੇ ਅਸੀਂ ਹਮੇਸ਼ਾ ਉਸ ਨੂੰ ਮਾਰਦੇ ਹਾਂ।
ਮੰਨ ਲਓ ਕਿ ਉਹ ਸੱਪ ਹੁੰਦੀ ਤਾਂ ਸੱਪ ਘਰ ਦੇ ਵਿੱਚ ਬਣ ਕੇ ਆ ਜਾਂਦਾ, ਤਾਂ ਫਿਰ ਕਹਿੰਦੇ ਵੀ ਤੁਸੀਂ ਉਸ ਨੂੰ ਮਾਰ ਦਿਓ, ਮਾਰ ਦਿੰਦੇ ਵੀ ਹਾਂ ਵੀ ਸੱਪ ਬਣ ਕੇ ਆ ਗਿਆ, ਤਾਂ ਫਿਰ ਕੀ ਪਤਾ ਉਹ ਤੁਹਾਡੀ ਬੇਬੇ ਹੁੰਦੀ। ਸੋ ਅਜਿਹੇ ਲੋਕਾਂ ਦੇ ਵੱਲੋਂ ਜਿਹੜੇ ਕਿ ਆਪੋ ਆਪਣੇ ਕਮੈਂਟ ਨੇ ਉਹ ਕੀਤੇ ਜਾ ਰਹੇ ਨੇ, ਪਰ ਇਸ ਗੱਲ ਦੇ ਵਿੱਚ ਕਿੰਨੀ ਕੁ ਸੱਚਾਈ ਆ, ਇਸ ਤੋਂ ਅੱਜ ਵੀ ਲੋਕ ਅਣਜਾਣ ਨੇ, ਕਿਉਂਕਿ ਹਰੇਕ ਆਪੋ ਆਪਣੇ ਤੱਥ ਪੇਸ਼ ਕਰਦਾ। ਕੋਈ ਕਹਿੰਦਾ ਇਹ ਗੱਲ ਸੱਚੀ ਹੁੰਦੀ ਹੈ, ਜਦਕਿ ਜਿੱਥੋਂ ਤੱਕ ਉਹ ਸੋਚਣ ਦੀ ਗੱਲ ਆ ਤਾਂ ਇਹ ਮਨ ਘੜਤ ਗੱਲ ਹੋ ਸਕਦੀ ਹੈ, ਅਜਿਹਾ ਨਹੀਂ ਹੋ ਸਕਦਾ। ਅਸੀਂ ਕਿਸ ਤਰੀਕੇ ਦੇ ਨਾਲ, ਅਸੀਂ ਕਿਹੜਾ ਰੱਬ ਹੋ ਗਏ ਕਿ ਜਿਹੜਾ ਇਨਸਾਨ ਸਾਡੇ ਘਰ ਦੇ ਵਿੱਚ ਚਲਾ ਗਿਆ ਅਸੀਂ ਉਸ ਦੀ ਜੱਜਮੈਂਟ ਕਰ ਲਈਏ, ਉਸ ਦਾ ਅੰਦਾਜ਼ਾ ਲਗਾ ਲਈਏ ਕਿ ਹੁਣ ਉਹ ਕਿਹੜੀ ਜੂਨੀ ਦੇ ਵਿੱਚ ਪੈ ਗਿਆ। ਠੀਕ ਹੈ, ਇਹ ਜਿਹੜਾ ਕੀ ਕਰਦੇ ਨੇ ਵੀ ਜ- ਦੀਵਾ ਜਗਾਓ ਤਾਂ ਪੈੜ ਆ ਜਾਂਦੀ ਆ ਜਾਂਦੀ ਹੈ, ਇਹ ਇੱਕ ਵੱਖਰੀ ਗੱਲ ਆ, ਪਰ ਜਿੱਥੋਂ ਤੱਕ ਲੱਗਦਾ ਕਿ ਅਜਿਹਾ ਨਹੀਂ ਹੋ ਸਕਦਾ। ਅਸੀਂ ਗਏ ਹੋਏ ਇਨਸਾਨ ਦੀ, ਘਰ ਦੇ ਗਏ ਹੋਏ ਮੈਂਬਰ ਦਾ ਅੰਦਾਜ਼ਾ ਨਹੀਂ ਲਗਾ ਸਕਦੇ ਕਿ ਉਹ ਹੁਣ ਕਿਹੜੀ ਜੂਨੀ ਦੇ ਵਿੱਚ ਪੈ ਗਿਆ। ਇਹ ਸਿਰਫ ਇੱਕ ਮਨ ਘੜਤ ਜਾਂ ਫਿਰ ਵਹਿਮ ਕਹਿ ਸਕਦੇ ਹਾਂ, ਜਾਂ ਸਿਰਫ ਮਨ ਨੂੰ ਤਸੱਲੀ ਦੇਣ ਲਈ ਗੱਲ ਕਹਿ ਸਕਦੇ ਹਾਂ। ਬਾਕੀ ਤੁਹਾਡੀ ਕੀ ਰਾਏ ਆ, ਅਸੀਂ ਜ਼ਰੂਰ ਕਮੈਂਟਾਂ ਦੇ ਵਿੱਚ ਪੜਾਂਗੇ, ਤਾਂ ਕਮੈਂਟ ਜ਼ਰੂਰ ਕਰਿਓ। Bureau report, Chankata news.